Punjab ਰੋਡਵੇਜ਼ ਦੇ ਪੱਕੇ ਮੁਲਾਜ਼ਮ ਹੈ ਜਿਹੜੇ, ਉਹ ਚੱਲ ਰਹੇ ਨੇ, ਤੇ ਜਿਹੜੇ ਕੱਚੇ ਨੇ ਉਹ ਨਹੀਂ ਚੱਲ ਰਹੀਆਂ।
ਅੱਧਾ ਘੰਟਾ ਹੋ ਗਿਆ ਵੀਰ ਜੀ ਮੈਨੂੰ ਬੈਠਿਆਂ ਨੂੰ, ਕੋਈ ਬੱਸ ਨਹੀਂ ਆਈ। ਇੱਧਰ ਨੂੰ ਨਹੀਂ ਕੋਈ ਆਈ ਤੇ ਹੋਰ ਆ ਰਹੀਆਂ ਨੇ, ਜਿਵੇਂ ਕੁਰਾਲੀ, ਮੋਰਿੰਡਾ ਹੋਰ ਆ ਰਹੀਆਂ ਨੇ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਅਸੀਂ ਬੱਸ ਅੱਡਾ ਮੋਹਾਲੀ ਦੇ ਵਿੱਚ ਖੜੇ ਹਾਂ, ਜਿੱਥੇ ਅ, ਤੁਹਾਨੂੰ ਦੱਸ ਦਈਏ ਕਿ ਅੱਜ ਕੱਚੇ ਮੁਲਾਜ਼ਮਾਂ ਦੇ ਵੱਲੋਂ ਤਨਖਾਹ ਨਾ ਮਿਲਣ ਕਰਕੇ, ਦੋ ਮਹੀਨੇ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਤਾਂ ਉਸ ਕਰਕੇ ਉਹ ਸਟ੍ਰਾਈਕ ਤੇ ਚਲੇ ਗਏ ਨੇ। ਕੱਚੇ ਮੁਲਾਜ਼ਮ, ਖਾਸ ਕਰਕੇ ਪਨਬੱਸ ਦੇ ਜਿਹੜੇ ਮੁਲਾਜ਼ਮ ਨੇ, ਉਹ ਬੱਸਾਂ ਨਹੀਂ ਚਲਾ ਰਹੇ। ਹਾਲਾਂਕਿ ਜਿਹੜੇ ਪੱਕੇ ਮੁਲਾਜ਼ਮ ਨੇ ਉਹ ਜ਼ਰੂਰ ਬੱਸਾਂ ਲੈ ਕੇ ਆ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਨੂੰ ਦਿਖਾਵਾਂਗੇ। ਤਾਂ ਸਵਾਰੀਆਂ ਜਿਹੜੀਆਂ ਨੇ ਜ਼ਰੂਰ ਖੱਜਲ ਖੁਆਰ ਹੋ ਰਹੀਆਂ ਨੇ। ਅੱਤ ਦੀ ਗਰਮੀ ਹੈ, ਅ, ਲਗਭਗ ਪੰਤਾਲੀ ਡਿਗਰੀ ਸੈਲਸੀਅਸ ਦੇ ਨਜ਼ਦੀਕ ਜਿਹੜਾ ਹੈ ਉਹ ਤਾਪਮਾਨ ਹੈ ਤੇ ਸਾਢੇ ਬਾਰਾਂ ਵਜੇ ਜ਼ਰੂਰ ਸਟੇਟ ਦੇ ਜਿਹੜੇ ਅ, ਸੂਬਾ ਪੱਧਰ ਦੇ ਜਿਹੜੇ ਅ, ਜਥੇਬੰਦੀਆਂ ਨੇ, ਉਹਨਾਂ ਦੀ ਇੱਕ ਮੀਟਿੰਗ ਸਰਕਾਰ ਦੇ ਨਾਲ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕੀ ਕੁਝ ਸਿੱਟਾ ਨਿਕਲਦਾ ਇੱਕ ਵੱਖਰਾ ਜ਼ਰੂਰ ਰਹੇਗਾ, ਪਰ ਬ- ਸਵਾਰੀਆਂ ਜਿਹੜੀਆਂ ਖੱਜਲ ਖੁਆਰ ਜ਼ਰੂਰ ਹੋ ਰਹੀਆਂ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਹੜਤਾਲ ਤੇ ਨੇ। ਪ੍ਰਾਈਵੇਟ ਬੱਸਾਂ ਜ਼ਰੂਰ ਚੱਲ ਰਹੀਆਂ ਨੇ, ਪਰ ਫਿਰ ਵੀ ਜ਼ਿਆਦਾਤਰ ਜੇਕਰ ਗੱਲ ਕੀਤੀ ਜਾਵੇ ਤਾਂ ਬੀਬੀਆਂ ਨੇ ਜਿਹੜੀਆਂ ਉਹ ਜ਼ਿਆਦਾਤਰ ਬੱਸਾਂ ਦੇ ਵਿੱਚ, ਅ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੇ ਵਿੱਚ ਅ, ਜ਼ਰੂਰ ਉਹ ਸਫ਼ਰ ਕਰਦੀਆਂ ਨੇ, ਕਿਉਂਕਿ ਆਧਾਰ ਕਾਰਡ ਦੇ ਉੱਤੇ ਫ੍ਰੀ ਕਿਰਾਇਆ ਹੈਗਾ। ਜ਼ਿਆਦਾਤਰ ਉਹ ਜ਼ਰੂਰ ਪਸੰਦ ਕਰਦੀਆਂ ਨੇ ਕਿ ਅਸੀਂ ਸਰਕਾਰੀ ਬੱਸਾਂ 'ਚ ਹੀ ਜਾਵਾਂਗੀਆਂ। ਤਾਂ ਸਰਕਾਰੀ ਬੱਸਾਂ ਅ, ਜ਼ਿਆਦਾ ਨਹੀਂ ਜਾ ਰਹੀਆਂ। ਬਹੁਤ ਸਾਰੇ ਅ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੀਆਂ ਸਵਾਰੀਆਂ ਨੇ ਉਹ ਖੱਜਲ ਖੁਆਰ ਜ਼ਰੂਰ ਹੋ ਰਹੀਆਂ ਨੇ। ਅ, ਬੱਸਾਂ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਹੜਤਾਲ ਤੇ ਨੇ, ਉਹ ਸਟ੍ਰਾਈਕ ਦੇ ਉੱਤੇ ਗਏ ਹੋਏ ਨੇ। ਤਾਂ ਅੱਜ ਦੀ ਅ, ਕੀ ਕੁਝ ਸਥਿਤੀ ਹੈ ਜਿਹੜੀ ਉਹ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਦਿਖਾ ਦਿੰਦੇ ਹਾਂ ਤੁਹਾਨੂੰ, ਇੱਕ ਸਵਾਰੀਆਂ ਖੜੀਆਂ ਹੋਈਆਂ ਨੇ ਲੰਬੇ ਸਮੇਂ ਤੋਂ। ਅ, ਤਾਂ ਅੱਜ ਬੱਸਾਂ ਜ਼ਰੂਰ ਘੱਟ ਨੇ, ਜ਼ਰੂਰ ਅ, ਘੱਟ ਜਿਹੜੀਆਂ ਨੇ ਆ ਆ ਰਹੀਆਂ ਨੇ। ਬੱਸਾਂ ਨਾ ਆਉਣ ਕਰਕੇ ਬਹੁਤ ਸਾਰੀਆਂ ਸਵਾਰੀਆਂ ਜਿਹੜੀਆਂ ਨੇ ਅ, ਖੱਜਲ ਖੁਆਰ ਜ਼ਰੂਰ ਹੁੰਦੀਆਂ ਦਿਖਾਈ ਦੇ ਨੇ। ਸਿਰਫ ਅ, ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਪ੍ਰਾਈਵੇਟ ਬੱਸਾਂ ਨੇ ਜਾਂ ਅ, ਜਿਹੜੇ ਪੱਕੇ ਮੁਲਾਜ਼ਮ ਨੇ, ਅ, ਪਨਬੱਸ ਦੇ ਸਰਕਾਰੀ ਬੱਸਾਂ ਦੇ ਪੱਕੇ ਜਿਹੜੇ ਮੁਲਾਜ਼ਮ ਨੇ ਉਹ ਜ਼ਰੂਰ ਆ ਰਹੇ ਨੇ ਅ, ਬੱਸਾਂ ਲੈ ਕੇ, ਜਾਂ ਫਿਰ ਜਿਹੜੀ ਪ੍ਰਾਈਵੇਟ ਬੱਸਾਂ ਨੇ ਉਹੀ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਅ, ਕਾਰਨ ਜਿਹੜਾ ਕਾਰਨ ਕੀ ਹੈ ਤੁਹਾਨੂੰ ਉਹ ਵੀ ਦੱਸਾਂਗੇ। ਤਾਂ ਕਾਰਨ ਜਿਹੜਾ ਹੈ ਉਹ ਜ਼ਿਆਦਾਤਰ ਇਹ ਅ, ਦੱਸਿਆ ਜਾ ਰਿਹਾ ਕਿ ਲਗਭਗ ਪਿਛਲੇ ਦੋ ਮਹੀਨੇ ਤੋਂ ਜਿਹੜਾ ਹੈ ਉਹ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਹੈ ਅ, ਮੁਲਾਜ਼ਮਾਂ ਨੂੰ, ਜਿਹੜੇ ਪਨਬੱਸ ਦੇ ਕੱਚੇ ਮੁਲਾਜ਼ਮ ਨੇ, ਜਿਸ ਕਰਕੇ ਉਹਨਾਂ ਨੂੰ ਆਪਣੇ ਅ, ਘਰ ਜਿਹੜੇ ਨੇ ਉਹ ਚਲਾਉਣੇ ਅ, ਮੁਸ਼ਕਲ ਹੋਏ ਹੋਏ ਨੇ। ਤਾਂ ਅ, ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਹੋਰ ਜਿਹੜੀਆਂ ਜਿਹੜੇ ਸੀਟੀ ਯੂ ਦੀ ਬੱਸ ਹੈ, ਸੀਟੀ ਯੂ ਦੀ ਬੱਸ ਜ਼ਰੂਰ ਆਈ ਹੈ। ਕੱਚੇ ਅ, ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਬਹੁਤ ਸਾਰੇ ਅ, ਲੋਕਾਂ ਨੂੰ ਜਿਹੜਾ ਹੈ ਉਹ ਅ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਅੱਤ ਦੀ ਗਰਮੀ ਹੈ, ਇੱਕ ਮੀਟਿੰਗ ਜ਼ਰੂਰ ਹੋਣੀ ਹੈ ਸਰਕਾਰ ਦੇ ਨਾਲ, ਤਾਂ ਉਸ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਤਾਂ ਇੱਕ ਵਾਰ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਅ, ਕੀ ਲੱਗਦਾ ਜੀ, ਬੱਸਾਂ ਘੱਟ ਨੇ ਅੱਜ, ਬੱਸ ਨਹੀਂ ਮਿਲ ਰਹੀ?
हाँ जी, बस नहीं मिल रही है।
ਬਾਈ ਜੀ, ਹੈਗਾ ਕੋਈ ਫਰਕ?
ਨਹੀਂ ਜੀ, ਨਹੀਂ।
ਨਹੀਂ ਮਿਲ ਰਹੀ ਆ ਰਹੀ ਪ੍ਰਾਈਵੇਟ ਬੱਸਾਂ ਆ ਰਹੀਆਂ ਨੇ।
ਹਾਂ, ਆ ਰਹੀ ਆ ਰਹੀ ਹੈ। ਹਾਂਜੀ ਹਾਂਜੀ।
ਤਾਂ ਪ੍ਰਾਈਵੇਟ ਬੱਸਾਂ ਜ਼ਰੂਰ ਆ ਰਹੀਆਂ ਨੇ, ਤਾਂ ਉਹ ਜ਼ਰੂਰ ਆ ਤੁਸੀਂ ਦੇਖ ਸਕਦੇ ਹੋ। ਪਰ ਜਿਹੜੇ ਸਰਕਾਰੀ ਬੱਸਾਂ ਦੇ ਇਹ ਇਹ ਵੀ ਜਿਹੜੇ ਨੇ, ਪਨ ਬੱਸ ਦੀ ਬੱਸ ਆਈ ਆ, ਪਰ ਇਹ ਜਿਹੜੀ ਪਨ ਬੱਸ ਆ ਇਹ ਪੱਕੇ ਮੁਲਾਜ਼ਮ ਜਿਹੜੇ ਨੇ ਉਹ ਜ਼ਰੂਰ ਲੈ ਕੇ ਆ ਰਹੇ ਨੇ, ਕਿਉਂਕਿ ਚੰਡੀਗੜ੍ਹ ਤੇ ਮੋਹਾਲੀ ਜਿਹੜਾ I T sector ਆ ਵੱਡਾ। ਜੇਕਰ ਇਹ ਸ਼ਾਮ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਜ਼ਰੂਰ ਜਿਹੜਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਬਹੁਤ ਸਾਰੇ I T sector ਹੋਣ ਕਰਕੇ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ I T sector ਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕੰਮਾਂ ਦੇ ਉੱਤੇ ਇੱਥੇ ਪਹੁੰਚਦੇ ਨੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ। ਤਾਂ ਜੇਕਰ ਸ਼ਾਮ ਤੱਕ ਇਹ ਹੜਤਾਲ, ਇਹ ਸਟ੍ਰਾਈਕ ਜਿਹੜੀ ਹੈ ਉਹ ਮੁਕੰਮਲ ਜਿਹੜੀ ਸਟ੍ਰਾਈਕ ਕੀਤੀ ਗਈ ਹੈ, ਜੇਕਰ ਇਹ ਖਤਮ ਨਹੀਂ ਹੁੰਦੀ ਤਾਂ ਜ਼ਰੂਰ ਜਿਹੜਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ। ਸਵੇਰ ਤੋਂ ਬਾਰਾਂ ਵਜੇ ਤੋਂ ਜਿਹੜਾ ਚੱਕਾ ਜਾਮ ਕਰ ਦਿੱਤਾ ਗਿਆ, ਪਰ ਇਹ ਪੱਕੇ ਮੁਲਾਜ਼ਮ ਨੇ ਜਿਹੜੇ ਪੱਕੇ ਮੁਲਾਜ਼ਮ ਜ਼ਰੂਰ ਬੱਸਾਂ ਲੈ ਕੇ ਆ ਰਹੇ ਨੇ ਜਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਜ਼ਰੂਰ ਚੱਲਦੀਆਂ ਦਿਖਾਈ ਦੇ ਰਹੀਆਂ ਨੇ।
ਪੰਜਾਬ ਰੋਡਵੇਜ਼ ਦੇ ਪੱਕੇ ਮੁਲਾਜ਼ਮ ਹੈ ਜਿਹੜੇ ਉਹ ਚੱਲ ਰਹੇ ਨੇ, ਦੇ ਜਿਹੜੇ ਕੱਚੇ ਨੇ ਉਹ ਨਹੀਂ ਚੱਲ ਰਹੀਆਂ।
ਹੂੰ ਪ੍ਰਾਈਵੇਟ ਬੱਸਾਂ ਆ ਰਹੀਆਂ ਨੇ।
ਪ੍ਰਾਈਵੇਟ ਬੱਸਾਂ ਆ ਰਹੀਆਂ, ਪੀ ਆਰ ਟੀ ਵੀ ਆ ਰਹੀ ਹੈ।
ਹੂੰ ਪਰ ਬੀਬੀਆਂ ਜ਼ਿਆਦਾਤਰ ਜਿਹੜਾ ਉਹ ਸਫ਼ਰ ਕਰਦੀਆਂ ਨੇ ਸਰਕਾਰੀ ਬੱਸਾਂ ਦੇ ਵਿੱਚ, ਤੇ ਉਹਨਾਂ ਨੂੰ ਲੰਬੇ ਵੇਟ ਕਰਨੀ ਪੈ ਰਹੀ ਹੈ।
ਹਾਂਜੀ, ਹਾਂ, ਇਹ ਆ ਮੁਸ਼ਕਲ ਤਾਂ ਆ ਰਹੀ ਹੈ, ਸਵਾਰੀਆਂ ਨੂੰ ਮੁਸ਼ਕਲ ਤਾਂ ਆ ਰਹੀ ਹੈ।
ਹੂੰ ਤਨਖਾਹ ਕਿਹਾ ਜਾਂਦਾ ਕਿ ਦੋ ਦੋ ਮਹੀਨੇ ਤੋਂ ਨਹੀਂ ਮਿਲੀ
ਹਾਂ, ਇਹ ਆ ਇਹੀ ਸੁਣਨ ਚ ਆਇਆ ਵੀ ਤਨਖਾਹ ਨਹੀਂ ਮਿਲ ਰਹੀ, ਤਾਂ ਕਰਕੇ ਹੜਤਾਲ ਕੀਤੀ ਇਹਨਾਂ ਨੇ।
ਹੈ। ਕਿੰਨਾ ਟਾਈਮ ਹੋ ਗਿਆ ਜੀ ਬੈਠਿਆਂ ਨੂੰ?
ਅੱਧਾ ਘੰਟਾ ਹੋ ਗਿਆ ਵੀਰ ਜੀ ਮੈਨੂੰ ਬੈਠਿਆਂ ਨੂੰ, ਕੋਈ ਬੱਸ ਨਹੀਂ ਆਈ।
ਕਿੱਥੇ ਜਾਣਾ ਤੁਸੀਂ?
ਅਸੀਂ ਫਤਿਹਗੜ੍ਹ ਸਾਹਿਬ ਜਾਣਾ ਜੀ, ਮੋਰਿੰਡੇ ਨੂੰ ਹੋ ਕੇ ਜਾਂਦੀ ਹੈ ਜਿਹੜੀ।
ਸਰਕਾਰੀ ਬੱਸਾਂ ਆ ਨਹੀਂ ਰਹੀਆਂ?
ਨਹੀਂ ਆਈ ਜੀ, ਇੱਧਰ ਨੂੰ ਨਹੀਂ ਕੋਈ ਆਈ ਤੇ ਹੋਰ ਆ ਰਹੀਆਂ ਨੇ, ਜਿਵੇਂ ਕੁਰਾਲੀ, ਮੋਰਿੰਡਾ ਹੋਰ ਆ ਰਹੀਆਂ ਨੇ।
ਹੂੰ
ਫਤਿਹਗੜ੍ਹ ਜਾਣ ਨੂੰ ਖੰਨਾ ਆਉਂਦੀ ਹੈ ਜਿਹੜੀ, ਗੋਬਿੰਦਗੜ੍ਹ, ਉਹ ਨਹੀਂ ਆਈ ਹਜੇ ਸਰਹੰਦ।
ਸਰਕਾਰੀ ਬੱਸ 'ਤੇ ਜਾਂਦੇ ਹੋਗੇ ਕਿਉਂਕਿ ਕਿਰਾਇਆ ਫ੍ਰੀ ਆ।
ਹਾਂਜੀ ਹਾਂਜੀ, ਉਹਦੇ ਕਰਕੇ ਵੀ ਚਲੋ ਸਰਕਾਰ ਨੇ ਜੋ ਸਹੂਲਤ ਦਿੱਤੀ ਉਹ ਤਾਂ ਲਈ ਲੈਣੀ ਚਾਹੀਦੀ ਹੈ ਜੀ।
ਹੁਣ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਆਉਂਦਾ, ਮੀਟਿੰਗ ਦੇ ਕੀ ਕੁਝ ਫੈਸਲਾ ਆਉਂਦਾ, ਉਸ ਤੋਂ ਬਾਅਦ ਇਹ ਸਟ੍ਰਾਈਕ ਖਤਮ ਹੁੰਦੀ ਜਾਂ ਨਹੀਂ ਹੁੰਦੀ ਉਹ ਦੇਖਣਾ ਹੋਵੇਗਾ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸਲੇਡੀ, ਮੋਹਾਲੀ।